ਮੇਰੇ ਵੀ ਦੋਨੋਂ ਜੀਜਾ ਜੀ।
ਭਾਈ ਜੀ, ਭਾਈ ਜੀ, ਇੱਧਰ ਵੀ ਪੀਸ ਵੀ ਪਾ ਦੇਣਾ। ਥੋੜਾ ਜਿਹਾ ਹੋਰ ਪਾ ਦਿਓ ਬਸ। Thank you ਜੀ।
ਥੋੜਾ ਦੇਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆ ਵੀਡੀਓ ਇੱਕ ਪਾਈ ਆ ਮੈਂ, ਇਹ ਹੈਦਰਾਬਾਦ ਗੁਰਦੁਆਰਾ ਸਾਹਿਬ ਦੀ ਆ। ਆ ਦੇਖੋ ਤੁਸੀਂ ਸ਼ਰੇਆਮ ਕਿ ਇਸ ਗੁਰੂ ਘਰ ਦੇ ਵਿੱਚ ਮੀਟ ਵਰਤਾਇਆ ਜਾ ਰਿਹਾ ਲੰਗਰ ਦੀ ਜਗ੍ਹਾ ਤੇ, ਠੀਕ ਹੈ ਜੀ। RSS ਵਾਲਿਆਂ ਦਾ ਇਹ ਉਹ ਮੀਟ ਵਰਤਾ ਰਿਹਾ ਗੁਰੂ ਘਰ ਦੇ ਵਿੱਚ। ਤੇ ਹੋਰ ਤੇ ਆਪਾਂ ਬਹੁਤ ਵੀਡੀਓ ਸ਼ੇਅਰ ਕਰਦੇ ਆ, ਕੋਈ ਕੰਜਰੀ ਡਾਂਸ ਆ ਗਿਆ ਬਾਹਰ, ਬਹੁਤ ਕੁਝ ਸ਼ੇਅਰ ਕਰਦੇ ਆ ਆਪਾਂ। ਮੇਰਾ ਵੀਰ, ਆਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਕਿ ਇਹ ਗੁਰੂ ਘਰ ਦੇ ਵਿੱਚ ਉਹਨਾਂ ਬੰਦਿਆਂ ਤੱਕ ਪਹੁੰਚ ਸਕੇ ਕਿ ਜਿਹੜੇ ਵੀ ਬੰਦੇ ਉੱਥੇ ਮੋਤਬਾਰ ਹੈਗੇ ਆ ਕਿ ਜਾਂ ਜੋ ਵੀ ਆ, ਕਿ ਉਹ ਇਸ ਚੀਜ਼ ਨੂੰ ਰੁਕਵਾ ਸਕਣ। ਐਨ ਮੇਰਾ ਵੀਰ, ਇਹ ਵੀਡੀਓ ਦੱਬ ਕੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।